थोड़ा आगे कर लेना। लोग शॉर्ट्स भी बना।
ਮਾਨ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ, ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਤਕਰੀਬਨ ਚਾਲੀ ਮਿੰਟ ਦਾ ਸਮਾਂ ਹੋ ਗਿਆ ਆ। ਅ, ਜਿਹੜੇ ਇਲੈਕਸ਼ਨ ਕਮਿਸ਼ਨ ਦੇ ਕਰਮਚਾਰੀ ਨੇ, ਚਾਹੇ ਉਹ ਆਰਓ ਆਰ ਆਰਓ ਪਾਂਡੇ ਨੇ, ਅ, ਉਹਨਾਂ ਨੂੰ ਅੰਦਰ ਜਾਣ ਤੋਂ ਜਿਹੜਾ ਹੈ ਰੋਕਿਆ ਗਿਆ ਆ, ਕਿਉਂਕਿ ਪੰਜਾਬ ਪੁਲਿਸ ਵੀ ਉਸ ਅ, ਬਾਹਰ ਹੈ ਔਰ ਕਿਹਾ ਜਾ ਰਿਹਾ ਕਿ ਅ, ਜਿੱਥੋਂ ਸਪੀਚ ਕਰ ਰਹੇ ਆ ਸੀਐਮ ਭਗਵੰਤ ਮਾਨ, ਉਹ ਇੱਥੋਂ ਚਾਲੀ ਕੁ ਜਾਂ ਅ, ਪੰਤਾਲੀ ਕੁ ਮਿੰਟ ਦੀ ਦੂਰੀ ਦੇ ਉੱਤੇ ਆ, ਉਹ ਉਹਨਾਂ ਨੂੰ ਆਉਣ ਦਾ ਸਮਾਂ ਲੱਗੇਗਾ। ਔਰ ਫਿਲਹਾਲ ਜਿਵੇਂ ਆਰਓ ਪਾਂਡੇ ਦੇ ਨਾਲ ਗੱਲ ਹੋਈ ਸੀਗੀ, ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਆ, ਉੱਥੇ ਦੱਸ ਰਹੇ ਸੀ ਉਹ ਕਿ ਅ, ਸਾਨੂੰ ਐਪ ਦੇ ਉੱਤੇ ਸ਼ਿਕਾਇਤ ਮਿਲੀ ਹੈ। ਕੀ ਸ਼ਿਕਾਇਤ ਮਿਲੀ ਹੈ, ਕੀ ਕੀ ਕਿਹਾ ਗਿਆ ਐਪ ਦੇ ਉੱਤੇ, ਅਜੇ ਤੱਕ ਨਹੀਂ ਪਤਾ। ਪਰ ਇਹ ਬਾਹਰਲਾ ਮਾਹੌਲ ਹੈ, ਕਿਉਂਕਿ ਉੱਥੇ ਬੱਸ ਭਰ ਕੇ ਦਿੱਲੀ ਪੁਲਿਸ ਦੀ ਵੀ ਆ ਗਈ ਹੈ, ਉਧਰ ਪੰਜਾਬ ਦੀ ਪੁਲਿਸ ਲੱਗੀ ਹੈ। ਕਿ ਹੁਣ ਇਹ ਆਹਮੋ ਸਾਹਮਣੇ ਹੋਣਗੇ, ਗੇਟ ਨੂੰ ਅ, ਤੋੜਨ ਦੀ ਕੋਸ਼ਿਸ਼ ਕੀਤੀ ਜਾਏਗੀ, ਯਾਨੀ ਕਿ ਗੇਟ ਨੂੰ ਅ, ਉਹ ਉਹ ਕਰਕੇ ਉਸ ਤੋਂ ਬਾਅਦ ਅ, ਅ, ਅੱਗੇ ਲੰਘਣ ਦੀ ਕੋਸ਼ਿਸ਼ ਕੀਤੀ ਜਾਏਗੀ, ਕਿਉਂਕਿ ਪੰਜਾਬ ਪੁਲਿਸ ਸੀਐਮ ਹਾਊਸ ਦੇ ਬਾਹਰ ਹੈ ਔਰ ਇਹ ਉਧਰ ਦਿੱਲੀ ਪੁਲਿਸ ਵੀ ਆ ਗਈ ਆ, ਅ, ਜਿਹੜੀ ਅ, ਉਹਨਾਂ ਦੇ ਨਾਲ ਸੀਆਰਪੀਐਫ ਹੈ, ਇਲੈਕਸ਼ਨ ਕਮਿਸ਼ਨ ਦੇ ਉਹ ਵੀ ਇੱਥੇ ਆ। ਇਹ ਇਹ ਜਿਹੜਾ ਕਪੂਰਥਲਾ ਹਾਊਸ ਦੇ ਬਾਹਰ ਦੀਆਂ ਤਸਵੀਰਾਂ ਨੇ, ਦਿੱਲੀ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਸੀਐਮ ਭਗਵੰਤ ਮਾਨ ਦੇ ਘਰ ਦੇ ਬਾਹਰ ਜਿਹੜੇ ਨੇ ਇਲੈਕਸ਼ਨ ਕਮਿਸ਼ਨ ਦੇ ਕਰਮਚਾਰੀ ਨੇ। ਇੱਥੇ ਆਰਓ ਪਾਂਡੇ, ਤੁਹਾਨੂੰ ਉਹ ਦਿਸਦਾ ਹੋਵੇਗਾ ਕਿ ਅ, ਫਾਈਲਾਂ ਫੜੀਆਂ ਗਈਆਂ ਨੇ, ਫੜੀਆਂ ਹੋਈਆਂ ਪਿੱਛੇ ਸੀਆਰਪੀਐਫ ਦੇ ਖੜੇ ਨੇ, ਉਹ ਆਰਓ ਪਾਂਡੇ ਨੇ ਜਿਨ੍ਹਾਂ ਨੇ ਥੋੜਾ ਦੇਰ ਅ, ਪਹਿਲਾਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਸੀਗੀ। ਔਰ ਇਹ ਤਕਰੀਬਨ ਟਸਲ ਨੂੰ ਪੰਤਾਲੀ ਮਿੰਟ ਹੋ ਗਏ ਨੇ। ਉਧਰ ਸੀਐਮ ਭਗਵੰਤ ਮਾਨ ਨੇ ਸਟੇਜ ਤੋਂ ਇਸ ਬਾਰੇ ਕਿਹਾ ਆ ਔਰ ਉਹਨਾਂ ਨੂੰ ਇੱਥੇ ਪਹੁੰਚਣ ਨੂੰ ਚਾਲੀ ਕੁ ਮਿੰਟ ਦਾ ਸਮਾਂ ਲੱਗੇਗਾ। ਸੀਐਮ ਭਗਵੰਤ ਮਾਨ ਦੇ ਘਰ ਦੇ ਬਾਹਰ ਦੀ ਐਕਸਕਲੂਸਿਵ ਤਸਵੀਰ, ਜਿੱਥੇ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਰੇਡ ਕੀਤੀ ਗਈ ਹੈ ਔਰ ਇਹ ਮਾਹੌਲ ਭਖ ਸਕਦਾ ਆ ਕਿਉਂਕਿ ਟਸਲ ਚੱਲ ਰਹੀ ਹੈ। ਉਧਰ ਪੰਜਾਬ ਪੁਲਿਸ, ਕਿਉਂਕਿ ਉਹਨਾਂ ਦੀ ਡਿਊਟੀ ਹੈ, ਸਿਕਿਉਰਿਟੀ ਤੇ ਲੱਗੀ ਹੋਈ ਹੈ, ਗੇਟ ਬੰਦ ਹੈ, ਪਰ ਲਗਾਤਾਰ ਦਿੱਲੀ ਅ, ਪੁਲਿਸ ਤੇ ਸੀਆਰਪੀਐਫ ਵਾਲਿਆਂ ਵੱਲੋਂ ਕਿਹਾ ਜਾ ਰਿਹਾ ਵੀ ਇਸ ਗੇਟ ਨੂੰ ਖੋਲ੍ਹਿਆ ਜਾਵੇ, ਕਿਉਂਕਿ ਉਹਨਾਂ ਦੇ ਨਾਲ Force ਹੈ, ਉਹਨਾਂ ਦੇ ਨਾਲ ਦਿੱਲੀ ਪੁਲਿਸ ਹੈ। ਦਿੱਲੀ ਪੁਲਿਸ ਦੀ ਵੱਡੀ ਬੱਸ ਜਿਹੜੀ ਹੈ ਉਸ ਜਗ੍ਹਾ ਦੇ ਉੱਤੇ ਦਿਖ ਰਹੀ ਹੈ ਔਰ ਇਹ ਤਸਵੀਰ ਸੀਐਮ ਭਗਵੰਤ ਮਾਨ ਦੇ ਘਰ ਦੇ ਬਾਹਰ ਦੀ ਤਸਵੀਰ ਹੈ। ਉਹ ਇੱਥੋਂ ਥੋ- ਚੰਦ ਕੁ ਮਿੰਟਾਂ ਦੇ ਵਿੱਚ ਪਹੁੰਚਣਗੇ, ਕਿਉਂਕਿ ਦਿੱਲੀ ਦੇ ਵਿੱਚ ਹੀ ਉਹ ਹੈ, ਦਿੱਲੀ 'ਚ ਪ੍ਰਚਾਰ ਕਰ ਰਹੇ ਆ। ਉਧਰ ਆਰਓ ਪਾਂਡੇ ਕਹਿੰਦੇ ਨੇ ਕਿ ਉਹਨਾਂ ਨੂੰ ਐਪ ਦੇ ਜ਼ਰੀਏ ਇਹ ਪੂਰੀ ਅ, ਅ, ਜਿਹੜੀ ਸ਼ਿਕਾਇਤ ਮਿਲੀ ਸੀ, ਉਸ ਤੋਂ ਬਾਅਦ ਉਹ ਇੱਥੇ ਆਏ ਨੇ। ਪਰ ਹੁਣ ਇਹ ਦੇਖਣਾ ਹੋਏਗਾ ਵੀ ਇਹ ਅ, ਪੰਜਾਬ ਪੁਲਿਸ ਤੇ ਦਿੱਲੀ ਪੁਲਿਸ ਜਿਹੜੀ ਹੁਣ ਬੱਸ ਆਈ ਹੈ, ਕਿ ਇਹਨਾਂ ਦੇ ਵਿੱਚ ਕੁਝ ਹੋ ਸਕੇਗਾ, ਕਿਉਂਕਿ ਲਗਾਤਾਰ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਲੈਕਸ਼ਨ ਕਮਿਸ਼ਨ ਦੇ ਵੱਲੋਂ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ ਕਪੂਰਥਲਾ ਹਾਊਸ ਕਿਉਂਕਿ ਸੀਐਮ ਹਾਊਸ ਹੈ, ਇਸ ਕਰਕੇ ਸਿਕਿਉਰਿਟੀ ਪਰਪਸ ਦੇ ਲਈ ਇਹ ਬੰਦ ਹੈ। ਅ, ਤੁਹਾਨੂੰ ਦਿਖਾ ਰਹੇ ਹਾਂ, I card ਪਹਿਨੇ ਨੇ, ਜਿਹੜਾ ਗੇਟ ਦੇ ਕੋਲ ਬਿਲਕੁਲ ਖੜੇ ਨੇ, ਉਹ ਆਰਓ ਆਰਓ ਪਾਂਡੇ ਨੇ, ਜਿਨ੍ਹਾਂ ਦੇ ਸ਼ਿਕਾਇਤ ਬਾਰੇ ਦੱਸਿਆ ਸੀ ਕਿ ਵੀ ਸਾਨੂੰ ਐਪ ਦੇ ਥਰੂ ਸ਼ਿਕਾਇਤ ਆਈ ਹੈ। ਇਹ ਲਗਾਤਾਰ ਇੱਥੇ ਮਾਹੌਲ ਭਖਦਾ ਜਾ ਰਿਹਾ ਜਦ ਤੱਕ ਸੀਐਮ ਭਗਵੰਤ ਮਾਨ ਅੰਦਰ ਨਹੀਂ ਆਉਂਦੇ, ਅ, ਕਿਉਂਕਿ ਇੱਥੋਂ ਪੰਤਾਲੀ ਕੁ ਮਿੰਟ ਦੀ ਦੂਰੀ ਤੇ ਉਹ ਭਾਸ਼ਣ ਉਹਨਾਂ ਦਾ ਚੱਲ ਰਿਹਾ ਸੀ, ਉਹ ਵੀ ਤੁਹਾਨੂੰ ਭਾਸ਼ਣ ਵੀ ਸੁਣਾਇਆ ਸੀਗਾ ਕਿ ਕਿਵੇਂ ਉਹ ਕਹਿ ਰਹੇ ਨੇ। ਇੱਥੇ ਪਹੁੰਚਣ ਤੋਂ ਬਾਅਦ ਕੀ ਹੋਏਗਾ? ਕਿ ਦਿੱਲੀ ਪੁਲਿਸ ਇਹਦੇ ਵਿੱਚ ਇੰਟਰਫੇਅਰ ਕਰੇਗੀ, ਕਿ ਸੀਆਰਪੀਐਫ ਸਾਈਡ ਤੇ ਹੋਏਗੀ, ਕਿ ਪੰਜਾਬ ਪੁਲਿਸ ਦਰਵਾਜ਼ੇ ਖੋਲ੍ਹੇਗੀ? ਇਸ ਫਿਲਹਾਲ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ ਔਰ ਤਸਵੀਰਾਂ ਦੇ ਥਰੂ ਇਹ ਪੂਰਾ ਅਪਡੇਟ, ਇਸ ਐਪੀਸੋਡ ਦਾ ਅਪਡੇਟ, ਕਿਉਂਕਿ ਪੰਜਾਹ ਕੁ ਮਿੰਟ ਲਗਾਤਾਰ ਇਸ ਐਪੀਸੋਡ ਨੂੰ ਚੱਲਦਿਆਂ ਹੋ ਗਏ ਆ। ਉੱਥੇ ਪਹਿਲਾਂ ਇਲੈਕਸ਼ਨ ਕਮਿਸ਼ਨ ਦੀ ਗੱਡੀ ਪਹੁੰਚੀ, ਆਰ ਓ ਪਾਂਡੇ ਪਹੁੰਚੇ ਔਰ ਨਾਲ ਦੇ ਨਾਲ ਸੀਆਰਪੀਐਫ ਲੱਗ ਗਈ ਔਰ ਹੁਣ ਦਿੱਲੀ ਪੁਲਿਸ ਦੇ ਉੱਥੇ ਕਨਵੇ ਆਉਣ ਲੱਗ ਪਏ ਨੇ। ਦਿੱਲੀ ਪੁਲਿਸ ਦੀ ਭਰ ਕੇ ਬੱਸ ਆਈ ਹੈ ਕਿ ਲਾਅ ਐਂਡ ਆਰਡਰ ਕਿਸੇ ਤਰੀਕੇ ਦੇ ਨਾਲ ਡਿਸਟਰਬ ਨਾ ਹੋ ਜਾਵੇ। ਦਿੱਲੀ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਡਾ ਮੋੜ ਹੈ ਕਿ ਸੀਐਮ ਭਗਵੰਤ ਮਾਨ, ਜਿਹੜੇ ਸਿਟਿੰਗ ਸੀਐਮ ਨੇ ਪੰਜਾਬ ਦੇ, ਉਹਨਾਂ ਦੇ ਸਰਕਾਰੀ ਰਿਹਾਇਸ਼ ਦੇ ਬਾਹਰ ਜਿਹੜੀ ਹੈ ਰੇਡ ਹੋਈ ਹੈ। ਸੋ ਜਦੋਂ ਇਦਾਂ ਦੀ ਟਸਲਬਾਜੀ ਹੋ ਜਾਵੇ, ਇਦਾਂ ਦੀ ਰੇਡ ਹੋ ਜਾਵੇ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਥੇ ਤੱਕ ਇਹ ਜਿਹੜਾ ਮਾਹੌਲ ਪੱਕ ਸਕਦਾ ਹੈ। ਫਿਲਹਾਲ ਇਹ ਘਰ ਦੇ ਬਾਹਰ ਦੀਆਂ ਐਕਸਕਲੂਸਿਵ ਤਸਵੀਰਾਂ ਨੇ। ਜਿਹੜੇ ਇਲੈਕਸ਼ਨ ਕਮਿਸ਼ਨ ਦੇ ਰਿਪਰੈਜ਼ੈਂਟੇਟਿਵ ਨੇ ਪਾਂਡੇ, ਉਹ ਬਾਹਰ ਹੀ ਖੜੇ ਨੇ ਔਰ ਦਿੱਲੀ ਪੁਲਿਸ ਜਿਹੜੀ ਆ ਉਹ ਬਾਹਰ ਖੜੀ ਹੈ, ਨਾਲ ਸੀਆਰਪੀਐਫ ਹੈ। ਅੰਦਰਲੀ ਸਾਈਡ ਦੇ ਉੱਤੇ ਇਸ ਕਪੂਰਥਲਾ ਹਾਊਸ ਦੇ ਉੱਤੇ ਸੀਐਮ ਭਗਵੰਤ ਮਾਨ ਦੀ ਪੰਜਾਬ ਪੁਲਿਸ ਖੜੀ ਹੈ। ਹੁਣ ਕਿਉਂਕਿ ਉਹ ਇੱਥੋਂ ਭਾਸ਼ਣ ਦੇ ਰਹੇ ਨੇ, ਦੂਰ ਹੈ ਦਿੱਲੀ ਤੋਂ, ਉਹਨਾਂ ਨੂੰ ਕਹਿੰਦੇ ਨੇ ਕਿ ਚਾਲੀ ਕੁ ਮਿੰਟ ਲੱਗਣੇ ਆ ਇੱਥੇ ਇੱਥੇ ਪਹੁੰਚਣ ਤੇ। ਇੱਥੇ ਪਹੁੰਚਣ ਤੋਂ ਬਾਅਦ ਉਹ ਤਸਵੀਰ ਕੀ ਹੋਏਗੀ, ਇਹ ਵੀ ਬਹੁਤ ਇੰਟਰਸਟਿੰਗ ਹੈ। ਫਿਲਹਾਲ ਅਸੀਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੀਐਮ ਭਗਵੰਤ ਮਾਨ ਦੇ ਘਰ ਦੀਆਂ, ਜਿੱਥੇ ਕਿ ਇਲੈਕਸ਼ਨ ਕਮਿਸ਼ਨ ਨੇ ਰੇਡ ਕੀਤੀ ਹੈ, ਪਰ ਟੀਮ ਜਿਹੜੀ ਹੈ ਕਿਉਂਕਿ ਅਜੇ ਤੱਕ ਅੰਦਰ ਨਹੀਂ ਜਾ ਰਹੀ, ਕਿਉਂਕਿ ਟੌਪ ਨੌਚ ਲੀਡਰ ਹੈ ਔਰ ਟੌਪ ਨੌਚ ਲੀਡਰ ਦੇ ਘਰੇ ਰੇਡ ਜਦੋਂ ਵੱਜਦੀ ਹੈ ਤਾਂ ਫਿਰ ਬਹੁਤ ਸਾਰੇ ਲੀਗਲ ਪ੍ਰੋਸੈਸ ਜਿਹੜੇ ਨੇ ਉਹਨੂੰ ਫੋਲੋ ਕਰਨਾ ਪੈਂਦਾ ਹੈ, ਕਿਉਂਕਿ ਪੰਜਾਬ ਦੇ ਅਟਾਰਨੀ ਜਨਰਲ ਵੀ ਜਵਾਬ ਦੇਣਗੇ ਗੱਲ ਨੂੰ ਔਰ ਇਸ ਕਰਕੇ ਆਰ ਓ ਪਾਂਡੇ ਜਿਹੜੇ ਨੇ ਉਹਨਾਂ ਦਾ ਵੇਟ ਕਰ ਰਹੇ ਨੇ ਕਿ ਉਹ ਲੀਗੈਲਿਟੀ ਜਿਹੜੀ ਹੈ, ਜਿਹੜੀ ਕਾਨੂੰਨੀ ਗੱਲ ਹੈ, ਉਹ ਪੂਰੇ ਤਰੀਕੇ ਦੇ ਨਾਲ ਪੂਰੀ ਹੋ ਕੇ ਉਸ ਤੋਂ ਬਾਅਦ ਗੱਲ ਦੇਖੀ ਜਾਵੇ। ਇਹ ਸਿੱਧੀਆਂ ਤਸਵੀਰਾਂ, ਕੁਝ ਹੀ ਦੇਰ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਪਹੁੰਚਣ ਬਾਰੇ ਵੀ ਇਨਪੁਟ ਹੈ, ਪਰ ਫਿਲਹਾਲ ਉੱਥੇ Force ਵੱਧਦੀ ਜਾ ਰਹੀ ਹੈ। ਉੱਥੇ ਦਿੱਲੀ ਪੁਲਿਸ ਦੀ Force ਲਗਾਤਾਰ ਵੱਧਦੀ ਜਾ ਰਹੀ ਹੈ, ਕਿਉਂਕਿ ਇਹ ਸਾਰੀ ਟੱਸਲ ਜਿਹੜੀ ਹੈ ਇਹ ਇੱਦਾਂ ਵੀ ਹੋ ਸਕਦਾ ਹੈ ਵੀ ਜੇ ਦਿੱਲੀ ਪੁਲਿਸ ਅੰਦਰ ਵੜਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਉਧਰੋਂ ਪੰਜਾਬ ਪੁਲਿਸ ਜਿਹੜਾ ਉਹਨੂੰ ਰੋਕਣ ਦੀ ਕੋਸ਼ਿਸ਼ ਵੀ ਕਰੇ। ਇਸ ਕਰਕੇ ਸ਼ਾਇਦ ਦਿੱਲੀ ਪੁਲਿਸ ਚੌਕੰਨੇ ਆ, ਉਹਨਾਂ ਨੇ ਆਪਣੀ Force ਪਹਿਲਾਂ ਬੁਲਾ ਲਈ ਹੈ, ਪਰ ਇਹ ਸੀਆਰਪੀਐਫ ਜਿਹੜਾ ਕੰਟਰੋਲ ਕਰ ਰਹੀ ਹੈ ਜੇ। ਸੀਐਮ ਭਗਵੰਤ ਮਾਨ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਰੇਡ ਹੋਈ ਹੈ ਔਰ ਸੀਐਮ ਭਗਵੰਤ ਮਾਨ ਨੂੰ ਪਹੁੰਚਣ ਦੇ ਵਿੱਚ ਇੱਥੇ ਦੱਸਿਆ ਜੋ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ, ਕਿਉਂਕਿ ਉਹ ਕਿਤੇ ਪ੍ਰਚਾਰ ਕਰ ਰਹੇ ਨੇ, ਸਟੇਜ ਦੇ ਉੱਤੇ ਭਾਸ਼ਣ ਦੇ ਰਹੇ ਨੇ, ਉਹਨਾਂ ਨੂੰ ਚਾਲੀ ਕੁ ਮਿੰਟ ਦਾ ਸਮਾਂ ਲੱਗੇਗਾ। ਉਸ ਤੋਂ ਬਾਅਦ ਦੀ ਤਸਵੀਰ ਕੀ ਹੋਏਗੀ, ਕਲੈਸ਼ ਹੋਏਗਾ, ਕੀ ਹੋਏਗਾ, ਇਹ ਟੀਮ ਅੰਦਰ ਜਾਏਗੀ। ਆਰਓ ਪਾਂਡੇ ਕਿਉਂਕਿ ਫੋਨ ਦੇ ਉੱਤੇ ਗੱਲ ਕਰ ਰਹੇ ਕਿਸੇ ਨਾਲ, ਵੱਡੇ ਅਧਿਕਾਰੀਆਂ ਦੇ ਨਾਲ।